ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਤੇ ਇੱਕ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਚਾਹੇ ਭੈਣ ਦੇਖਦੀ ਹੈ ਵੀਡੀਓ ਚਾਹੇ ਭਰਾ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਆਪਣੇ ਸਾਰੇ ਬਲੌਗ ਬਾਰੇ, ਜੋ ਸੂਟਾਂ ਦੀ ਵੀਡੀਓ ਪਾਉਂਦੇ ਉਹਦੇ ਬਾਰੇ ਪਤਾ ਚੱਲ ਸਕੇ। ਚਲੋ ਜੀ, ਅੱਜ ਦਿਨ ਹੈਗਾ ਸ਼ੁੱਕਰਵਾਰ ਦਾ, ਸ਼ਾਮ ਦੇ 4:30 ਹੋ। ਅੱਜ ਗਰਮੀ ਬਹੁਤ ਜ਼ਿਆਦਾ ਹੈ। ਦੇਖੋ ਸਾਡੀ ਕੱਟੀ ਕਿੰਨੀ ਹੌਂਕ ਰਹੀ ਹੈ। ਇਹ ਪਹਿਲਾਂ ਉੱਥੇ ਬੰਨ੍ਹੀ ਹੋਈ ਸੀ, ਉੱਥੇ ਨਾ ਇਹਨੂੰ ਅਸੀਂ ਤਿੰਨ ਚਾਰ ਵਾਰ ਇਹਦੇ ਸਿਰ 'ਚ ਠੰਡੇ ਪਾਣੀ ਦੀ ਬਾਲਟੀ ਪਾ ਦਿੰਦੇ ਹਾਂ ਮੋਟਰ ਚਲਾ ਕੇ। ਬਹੁਤ ਜ਼ਿਆਦਾ ਗਰਮੈਸ਼ ਜਿਹੀ ਮੰਨ ਰਹੀ ਹੈ, ਪਤਾ ਨਹੀਂ ਕਿਉਂ ਬਾਹਲੀ ਹੌਂਕਦੀ ਹੈ। ਪਤਾ ਨਹੀਂ ਤਾਂ ਗਰਮੀ ਜ਼ਿਆਦਾ, ਥੋੜ੍ਹਾ ਜਿਹਾ ਇੱਕ ਲੂਹਾ ਦੁੱਧ ਚੁੰਘਦੇ ਨੇ ਹੈ ਨਾ, ਤਾਂ ਕਰਕੇ ਵੀ ਕਟਰੂਆਂ ਨੂੰ ਫਰਕ ਪੈ ਜਾਂਦਾ ਜੀ ਗਰਮੀ ਦਾ। ਦੇਖੋ ਇੱਧਰ ਸਾਡੀ ਬੂਰੀ ਲੱਗੀ ਪਈ ਆ ਲਟਾ ਪੀਂਘ ਹੋ ਕੱਖ ਖਾਣ। ਤੇ ਆਹ ਪੱਖਾ ਆਪਣਾ ਖੜ੍ਹ ਗਿਆ ਸੀ, ਦੇਖਾਂ ਦੁਬਾਰੇ, ਪਤਾ ਨਹੀਂ ਕਿਉਂ ਖੜਕ ਖੜਕ ਕਰਕੇ ਖੜ੍ਹ ਜਾਂਦਾ। 10 ਵਾਰ ਮਿਸਤਰੀ ਆ ਗਿਆ ਸਾਡੇ ਖੇਤ ਮੋਟਰ ਉਹ ਕਰਨ, ਪਰ ਇਹ ਪੱਖਾ ਦਿਖਾਉਣ ਦਾ ਟਾਈਮ ਨਹੀਂ ਲੱਗਾ। ਦੇਖੋ ਇੱਦਾਂ ਕਰੀ ਜਾਂਦਾ ਇਹ, ਹੌਲੀ ਹੌਲੀ ਚੱਲੂਗਾ, ਪਤਾ ਨਹੀਂ ਕੀ ਹੋ ਗਿਆ, ਬ੍ਰੇਕ ਜੇ ਲਾ ਲਾ। ਇਹਨੂੰ ਨਾ ਵਿਚਾਰੀ ਨੂੰ ਇੱਥੇ ਇਹ ਇੱਟਾਂ ਚਿਣਨ ਵਾਲੀਆਂ ਨੇ ਖਾਲੀ 'ਚ ਉੱਧਰ ਬਿਠਾਇਆ ਤੀ ਮੈਂ, ਉੱਧਰੋਂ ਉੱਠ ਖੜ੍ਹੀ। ਦੇਖੋ ਜੀ, ਮੈਂ ਇਹਨੂੰ ਕੂਲਰ ਲਾਤਾ 1-1:30 ਵਜੇ, ਬਹੁਤ ਜ਼ਿਆਦਾ ਗਰਮੀ ਤੀ ਇਹਨੂੰ ਵਿਚਾਰੀ ਨੂੰ। ਦੇਖੋ, ਪਰ ਸਾਡੀ ਮੈਂਸ ਨਹੀਂ ਉਹ ਕਰਦੀ, ਨਹੀਂ ਇਹਨੂੰ ਏਸੀ ਵਾਲੇ ਕਮਰੇ 'ਚ ਬਿਠਾ ਲਿਆ ਕਰੀਏ ਅਸੀਂ। ਹਾਂ ਵੀ ਵੀਰਾ ਭੈਣ, ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ, ਸੂਈ ਹੈ ਜੀ ਵੀਰਵਾਰ ਨੂੰ, ਤੁਸੀਂ ਇਹਦਾ ਨਾਮ ਵੀਰਾ ਰੱਖ ਲਿਓ, ਮੇਰੀ ਗੱਲ ਮੰਨਿਓ ਜ਼ਰੂਰ। ਹਾਂਜੀ ਭੈਣ ਜੀ, ਜੇ ਤੁਸੀਂ ਮੇਰੀ ਵੀਡੀਓ ਦੇਖਦੇ ਆ, ਅਸੀਂ ਤੁਹਾਡੀ ਗੱਲ ਮੰਨ ਲਈ, ਤਾਂ ਅਸੀਂ ਕੱਟੀ ਦਾ ਨਾਂ ਹੈ ਜਿਹੜਾ ਵੀਰਾ ਰੱਖ ਲਿਆ ਤੁਹਾਡੇ ਕਹਿਣ ਤੇ। ਪਰ ਅੱਗੇ ਅਸੀਂ ਨਾ ਇੱਦਾਂ ਹੀ ਨਾਂ ਨਹੀਂ ਰੱਖਿਆ ਕਦੇ ਕੱਟੀ ਦਾ ਵੀ ਅਸੀਂ ਇਹਨੂੰ ਇਹ ਕਹਿ ਕੇ ਬੁਲਾਈਏ। ਬਸ ਐਂ ਜਿਵੇਂ ਹੁਣ ਬੂਰੀ ਹੈ, ਇਹਨੂੰ ਵੀ ਨਹੀਂ ਅਸੀਂ ਬੂਰੀ ਕਹਿੰਦੇ, ਬਸ ਕੱਟੀ ਕਹਿ ਦਿੰਦੇ ਹਾਂ, ਵੱਡੀ ਕੱਟੀ, ਛੋਟੀ ਕੱਟੀ, ਇਹੀ ਆਦਤ ਹੈ। ਹੁਣ ਇਸ ਵਾਰ ਅਸੀਂ ਇਹਦਾ ਨਾਂ ਰੱਖਿਆ, ਦੇਖਾਂਗੇ ਵੀ ਇਹ ਸਾਡਾ ਨਾਂ ਲੈਣ ਤੇ ਬੁਲਾਓ ਬੋਲਣ ਤੇ। ਜਿਵੇਂ ਹੁਣ ਆਪਾਂ ਹੁਣ ਨਾ ਸੈਫੀ ਆ, ਉਹਨੂੰ ਆਵਾਜ਼ ਮਾਰਦੇ ਹਾਂ ਸੈਫੀ ਕਹੇ ਤੋਂ ਉਹ ਭੱਜ ਕੇ ਆਉਂਦਾ। ਉਹ ਝਾਕਣ। ਮੈਂ ਅੱਗੇ ਇਹ ਸੋਚਦੀ ਹੁੰਦੀ ਜਦੋਂ ਸਾਡੇ ਵੀ ਕੁੱਤਾ ਨਹੀਂ ਰੱਖਿਆ ਹੋਇਆ ਸੀਗਾ, ਵੀ ਲੋਕ ਇਹਨੂੰ ਕਿਵੇਂ ਪਤਾ ਲੱਗਦਾ ਵੀ ਮੇਰਾ ਨਾਂ ਹੈ ਇਹ। ਤੇ ਮੈਂ ਸਟਾਰਟਿੰਗ ਦੇ ਵਿੱਚ ਵੀ ਸੋਚਿਆ ਹੋਇਆ ਸੀ ਵੀ ਆਪਾਂ ਨਾ ਇਹਦਾ ਨਾਂ ਸੈਫੀ ਰੱਖਾਂਗੇ, ਮੈਨੂੰ ਬਾਹਲੇ ਚਿਰ ਦਾ ਵਧੀਆ ਲੱਗਦਾ ਸੀ ਸੈਫੀ ਨਾਂ। ਤੇ ਹੁਣ ਮੈਨੂੰ ਪਤਾ ਲੱਗਦਾ ਵੀ ਹਾਂ, ਇਹਨੂੰ ਸੁਣਦਾ ਵੀ ਇਹਨੂੰ ਪਤਾ ਲੱਗਣ ਲੱਗ ਗਿਆ ਵੀ ਮੇਰਾ ਨਾਂ ਸੈਫੀ ਹੈ, ਹੈ ਨਾ। ਜਾਨਵਰਾਂ ਨੂੰ ਵੀ ਇਹ ਚੀਜ਼ ਦਾ ਪਤਾ ਹੁੰਦਾ ਵੀ ਆਪਾਂ ਕਹਿੰਦੇ ਹਾਂ ਇਕੱਲੇ ਇਨਸਾਨ ਨੂੰ ਹੀ ਪਤਾ, ਨਹੀਂ, ਜਾਨਵਰਾਂ ਨੂੰ ਵੀ ਸਾਰਾ ਪਤਾ ਹੁੰਦਾ। ਚਲੋ ਜੀ, ਬਹੁਤ ਗਰਮੀ ਹੋਈ ਪਈ, ਅੱਜ ਤਾਂ ਬੁਰਾ ਹਾਲ ਹੈ। ਮੈਂ ਸਵੇਰੇ ਨਾ, ਕੱਲ੍ਹ ਮੈਂ ਦਵਾਈ ਲੈਣ ਵਗ ਗਈ, ਮੈਥੋਂ ਕੱਪੜੇ ਧੋਤੇ ਨਹੀਂ ਗਏ। ਸਵੇਰੇ ਮੈਂ 6 ਵਜੇ ਕੱਪੜੇ ਧੋਤੇ ਪਹਿਲਾਂ, ਉਸ ਤੋਂ ਬਾਅਦ ਮੱਝਾਂ ਮੁੱਝਾਂ ਦਾ ਨਿਬੇੜਿਆ, ਫਿਰ ਮੈਂ ਰਸੋਈ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਚਲੋ ਜੀ, ਆਪਾਂ ਇੱਕ ਵਾਰ ਤੁਹਾਨੂੰ ਰਸੋਈ ਦਿਖਾ ਦਿੰਦੇ ਹਾਂ। ਦੇਖੋ ਨਾ, ਪਤਾ ਕੀ ਹੈ, ਗਰਮੀ ਦੇ ਵਿੱਚ ਮੈਂ ਮੋਟਾ ਮੋਟਾ ਕੰਮ ਕਰ ਦਿੰਦੀ ਸੀ ਇੱਥੇ, ਤੇ ਹੁਣ ਮੈਂ ਇੱਥੋਂ ਸਾਰੀ ਕਾਂਸ ਭਰੀ ਪਈ ਸੀ, ਪਤਾ ਨਹੀਂ ਕਿਵੇਂ ਇੰਨਾ ਸਮਾਨ ਸਮੂਨ ਜਿਹਾ ਹੋਇਆ। ਪਤਾ ਸਮਾਨ ਲੈ ਆਉਂਦੇ ਖਾਣ ਨੂੰ ਜਵਾਕ, ਇੰਨੀ ਗੁੰਨੀਆਂ 'ਚ ਪਾ ਕੇ ਰੱਖ ਦਿੰਦੇ ਤੇ ਉਹ ਐਂ ਪਿਆ ਤੀ ਇੱਥੇ। ਹੁਣ ਮੈਂ ਸਾਰੀ ਤਾਂ ਉੱਪਰੋਂ ਸੈਲਫ ਖਾਲੀ ਕਰੀ ਹੈ ਨੀਚਿਓਂ, ਤੇ ਇੱਧਰ ਆਪਾਂ ਪਿਆਜ਼ ਵਗੈਰਾ ਥੋੜ੍ਹੇ ਜਿਹੇ ਇੱਧਰ ਰੱਖ ਲਏ, ਕੁਛ ਆਪਾਂ ਅੰਦਰ ਰੱਖਤੇ ਟੋਕਰੇ 'ਚ ਪਾ ਕੇ। ਸਾਰੀਆਂ ਆਹ ਟਾਈਲਾਂ ਸਾਫ਼ ਕਰੀਆਂ ਨੇ, ਬਹੁਤ ਇੱਥੇ ਕਾਲਾ ਕਾਲਾ ਬਰੀਕ ਬਰੀਕ ਮੱਸਰ ਜਿਹਾ ਹੋਇਆ ਪਿਆ ਸੀਗਾ। ਹਜੇ ਮੇਰਾ ਟੋਕਰਾ ਰਹਿ ਗਿਆ ਸਾਫ਼ ਕਰਨ ਵਾਲਾ ਤੇ ਨਾਲੇ ਫਿਲਟਰ।
ਪਤਾ ਗਰਮੀ ਨਾਲ ਇੰਨਾ ਬੁਰਾ ਹਾਲ ਹੋ ਗਿਆ ਮੇਰਾ, ਮੈਂ ਤਾਂ ਮਰਨ ਵਾਲੀ ਹੋ ਗਈ। ਫਿਰ ਮੈਂ ਛੱਡਤਾ। ਨਾਲੇ ਮੈਨੂੰ ਸਰਦਾਰ ਜੀ ਨੇ ਗਾਲਾਂ ਦਿੱਤੀਆਂ, ਕਹਿੰਦੇ ਅੱਜ ਇੰਨੀ ਗਰਮੀ 'ਚ ਸਾਫ਼ ਸਫਾਈ ਦਾ ਵਿੱਢ ਲਾਉਣਾ ਸੀ ਤੁਸੀਂ। ਆ ਦੇਖੋ ਜੀ, ਇੱਧਰ ਹੈ ਜੀ ਆਪਣੇ ਸੂਟਾਂ ਸਾਟਾਂ ਦਾ ਹੀ ਪਿਆ, ਪਾਰਸਲ ਪੈਕ ਕਰੇ ਤੇ ਨੀਚੇ ਡਿੱਗ ਗਏ। ਇੱਧਰ ਵੜਨ ਨੂੰ ਜੀ ਨਹੀਂ ਕਰਦਾ ਹਨਾ। ਅਣਸਰਦੇ ਨੂੰ ਇੱਧਰ ਆਉਂਦੇ ਆ। ਮੰਡੇ ਦਾ ਮੀਂਹ ਦੱਸਿਆ ਹੋਇਆ, ਮੈਂ ਦੇਖਿਆ, ਮੈਂ ਉਹਨਾਂ ਉਦੋਂ ਤੱਕ ਦੇਖਾਂਗੇ ਜਾਂ ਕੱਲ੍ਹ ਨੂੰ ਸਵੇਰੇ ਸੁਨੇਹਾ ਠੰਡੇ ਠੰਡੇ ਕੰਮ ਹੋ ਜੇ ਹੋ ਜੇ। ਤੇ ਸਵੇਰੇ ਤਾਂ ਮੈਂ ਥੋੜ੍ਹਾ ਜਿਹਾ ਕੰਮ ਕਰ ਲੈਂਦੀ, ਸ਼ਾਮ ਨੂੰ ਮੇਰੀ ਲੱਤ ਹੈ ਜਿਹੜੀ, ਪਤਾ ਨਹੀਂ ਤਾਂ ਵੀ ਆਪਾਂ ਰਾਤ ਨੂੰ ਹਨਾ ਰੈਸਟ ਕਰ ਲੈਂਦੇ ਹਾਂ, ਸਾਰੀ ਰਾਤ ਪਏ ਰਹਿੰਦੇ ਹਾਂ, ਤਾਂ ਕਰਕੇ ਉਹ ਹੋ ਜਾਂਦਾ, ਵਧੀਆ ਕੰਮ ਜਿਹਾ ਹੋ ਜਾਂਦਾ। ਸ਼ਾਮ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ, ਮੈਂ ਮਸਾਂ ਟਾਈਮ ਪਾਸ ਕਰਦੀ ਹਾਂ ਸ਼ਾਮ ਨੂੰ ਤਾਂ ਜੀ। ਬਹੁਤ ਗਰਮੀ ਹੋਈ ਪਈ ਹੈ। ਆਪਾਂ ਮੱਝ ਦਾ ਦੁੱਧ ਰੱਖਾਂਗੇ ਜੀ ਕੱਲ੍ਹ ਨੂੰ ਸੰਡੇ ਨੂੰ, ਬਹੁਤ ਮੁਸ਼ਕਲ ਪਿਆ, ਮਸਾਂ ਟਾਈਮ ਲਿਆਂਦਾ ਇੱਥੇ ਤੱਕ, ਪਰ ਹਜੇ ਮੱਝ ਦੁੱਧ ਥੋੜ੍ਹਾ ਹੀ ਦਿੰਦੀ ਹੈ। ਬਸ ਰਾਤ ਚੋਇਆ ਸੀਗਾ ਅੱਧਾ ਕੁ ਕਿੱਲੋ, ਕਿੱਲੋ ਕੁ ਸਵੇਰੇ ਚੋਇਆ। ਕੱਲ੍ਹ ਨੂੰ ਦੇਖਦੇ ਹਾਂ, ਹੁਣ ਇਹਨੂੰ ਦਾਣਾ ਦੂਣਾ ਧਰਾਂਗੇ ਥੋੜ੍ਹਾ ਜਿਹਾ। ਮੈਨੂੰ ਐਂ ਸੀ ਵੀ ਚੱਲ ਇੱਕ ਦੋ ਦਿਨ ਹੋਰ ਲੰਘ ਜਾਂਦੇ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਪਹਿਲਾਂ ਪਤਾ ਅਸੀਂ ਇਹਨੂੰ ਪਾਉਂਦੇ ਸੀ, ਸਰ੍ਹੋਂ ਵਾਲੀ ਲੇਟੀ ਪਾਉਂਦੀ ਸੀ ਮੈਂ ਦੋ ਟਾਈਮ ਤੇ ਫੀਡ ਲਿਆਂਦਾ ਹੋਇਆ ਸੀ ਇਹਦਾ। ਇਹਨੂੰ ਜੇ ਆਪਾਂ ਜ਼ਿਆਦਾ ਪਾ ਲੈਂਦੇ ਤੇ ਖਾਣ ਨੂੰ ਨਾ, ਇੱਕ ਹੁਣ ਮੱਕੀ ਹੋਈ ਪਈ ਆ, ਉਹ ਵੀ ਹੈਵੀ ਹੁੰਦੀ ਹੈ ਥੋੜ੍ਹੀ ਜਿਹੀ, ਹਾਜ਼ਮ ਨਹੀਂ ਆਉਂਦੀ ਇਹਨਾਂ ਦੇ ਪਸ਼ੂਆਂ ਦੇ, ਔਖਾ ਕਰਦੀ ਹੈ। ਥੋੜ੍ਹੇ ਟਾਈਮ ਲੱਗਦਾ ਇਹਨੂੰ ਹਨਾ, ਮੱਕੀ ਜ਼ਿਆਦਾ ਭਾਰੀ ਹੁੰਦੀ ਹੈ, ਇਸ ਕਰਕੇ ਫਿਰ ਇਹ ਔਖੀ ਹੁੰਦੀ ਵਿਚਾਰੀ, ਨਾ ਇਹ ਤੋਂ ਬੈਠਿਆ ਜਾਂਦਾ ਨਾ ਉੱਠਿਆ ਜਾਂਦਾ, ਔਖੇ ਔਖੇ ਸਾਹ ਲੈਂਦੀ ਤੀ। ਤਾਂ ਕਰਕੇ ਹੁਣ ਇਹਨੂੰ ਆਪਾਂ ਖੁਰਾਕ ਪਾਵਾਂਗੇ, ਪਹਿਲਾਂ ਬਹੁਤ ਘੱਟ ਪਾਈ ਹੈ ਮੈਂ। ਹਾਏ ਹਾਏ, ਇੱਧਰੋਂ ਮੈਂ ਏਸੀ ਚੱਲ ਰਿਹਾ, ਉਹਦੇ ਸੇਕ 'ਚ ਬੈਠੀ ਹਾਂ। ਕੂਲਰ ਆਪਾਂ ਲਾਤਾ ਜੀ ਅੱਜ ਮੱਝ ਨੂੰ, ਮੱਝਾਂ ਨੂੰ ਲਾਤਾ, ਕੱਟੀ ਨੂੰ ਹੀ ਲਾਇਆ ਮੈਂ, ਮੱਝਾਂ ਨੂੰ ਤਾਂ ਕਾਹਨੂੰ ਲਾਇਆ, ਮੱਝਾਂ ਤਾਂ ਦੋ ਪੱਖੇ ਚੱਲਦੇ ਨੇ, ਮੱਝਾਂ ਤਾਂ ਠੀਕ ਨੇ, ਉਹ ਕੱਟੀ ਬਾਹਲਾ ਹੌਂਕ ਰਹੀ ਸੀ। ਪਹਿਲਾਂ ਅਸੀਂ ਸਵੇਰੇ ਮੈਂ ਕੱਪੜੇ ਧੋਤੇ ਸੀ, ਮੈਂ ਤੇ ਹਸਪ੍ਰੀਤ, ਉਹਨਾਂ ਦੀਆਂ ਤਹਿਆਂ ਮਾਰ ਕੇ ਹਟੇ ਆਂ। ਤੇ ਹੁਣ ਆਪਾਂ ਮੈਂ ਦੇਖਦੀ ਹਾਂ ਸਬਜ਼ੀ, ਆਪਣੇ ਕੱਦੂ ਆ ਗਏ ਖੇਤੋਂ, ਫੇਰ ਆ ਗਿਆ ਹੈਂ। ਇੱਧਰ ਸਮਾਨ ਪਿਆ, ਚੱਕੋ ਬਈ ਸਮਾਨ। ਤੇ ਮੈਂ ਨਾ ਆਹ ਦਾ ਦੇਖੀ ਧੋਤੇ ਹੋਏ ਤੌਲੀਏ ਦੀ ਤਹਿ ਮਾਰਤੀ ਵਿੱਚ ਆ ਦੂਜੇ ਦੀ। ਸਾਡੇ ਨਾ ਪੰਜ ਛੇ ਤੌਲੀਏ ਲਾ ਰੱਖੇ ਨੇ ਸਾਰੇ ਗਰਮੀ ਦੇ ਵਿੱਚ ਜਿਹੜਾ ਜਿਹੜੇ ਨੂੰ ਫਸਦਾ ਉਹੀ ਚੱਕ ਕੇ ਉਹ ਕਰਨ ਲੱਗ ਜਾਂਦੇ ਨੇ। ਹੁਣ ਮੈਂ ਦੋ ਤੌਲੀਏ ਕੱਲ੍ਹ ਧੋਤੇ ਤੇ ਇਹਨਾਂ ਨੂੰ ਮੈਂ ਰੱਖੂੰਗੀ, ਇਹਨਾਂ ਨੇ ਕਿਹੜਾ ਧੋਣੇ ਨੇ। ਗਰਮੀ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਹੈ। ਮੈਂ ਗਾਲਾਂ ਦਿੰਦੀ ਹੁੰਦੀ ਹਾਂ ਵੀ ਉੱਥੇ ਮੈਂ ਮਸ਼ੀਨ ਆ ਜਿਹੜੀ ਇੰਨਾ ਚਿਰ ਬੈਠੀ ਧੋਈ ਨੂੰ। ਚਲੋ ਜੀ, ਆਹ ਦੇਖੋ ਸਾਡਾ ਜੂਸਰ ਉਦੋਂ ਕਢਾ ਲਿਆ ਜਵਾਕਾਂ ਨੇ, ਅਸੀਂ ਐਂ ਕਰਕੇ ਖਾਵਾਂਗੇ ਪੀਵਾਂਗੇ, ਕੁਛ ਨਹੀਂ ਕਰਿਆ ਇਹਨਾਂ ਨੇ। ਮੈਂ ਇਹ ਸਵੇਰੇ ਧੋਤਾ, ਹੁਣ ਮੈਂ ਇਹਨੂੰ ਇਕੱਠਾ ਕਰਕੇ ਰੱਖਦੀ ਹਾਂ। ਰਸੋਈ ਦੇ ਵਿੱਚ ਗਰਦਾ ਪਈ ਜਾਂਦਾ ਰੇਤੇ ਨਾਲ, ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਇਹ ਹਜੇ ਆਪਣੀ ਉਹ ਕੇਨੀ ਵੀ ਮੈਂ ਮਾਂਜਤੀ ਤੀ, ਮੈਂ ਕਿਹਾ ਰੱਖੂੰਗੀ, ਪਤਾ ਹਜੇ ਜੀਰੀ ਲਾਉਣਗੇ, ਫਿਰ ਉਦੋਂ ਚਾਹ ਚੂਹ ਜਾਊਗੀ ਮੱਕੀ ਵਾਲੇ ਵਾਹਨ 'ਚ, ਤਾਂ ਕਰਕੇ। ਇੱਕ ਪਤਾ ਨਹੀਂ ਕਿਉਂ ਸਾਡੇ ਏਸੀ ਵਾਲੇ ਭਾਈਆਂ ਨੂੰ ਬੁਲਾਇਆ ਸੀ ਨੇ, ਤੇ ਇਹ ਕੂਲਿੰਗ ਘੱਟ ਕਰਦਾ ਏਸੀ। ਦਿਨ 'ਚ ਤਾਂ ਹੁਣ ਜਿਵੇਂ ਠੀਕ ਰਹਿੰਦਾ, ਸਾਨੂੰ ਪਤਾ ਨਹੀਂ ਲੱਗਦਾ। ਰਾਤ ਨੂੰ ਨਾ ਜਦੋਂ ਅਸੀਂ ਅੰਦਰ ਪਏ ਹੁੰਦੇ ਹਾਂ, ਮੇਰੀ 8-9 ਕੁ ਵਜੇ ਬਹੁਤ ਘੱਟ ਕੂਲਿੰਗ, ਅੰਦਰ ਪਏ ਦੀ ਗਰਦਨ ਹੀ ਭਿੱਜੀ ਜਾਂਦੀ ਰਹਿੰਦੀ, ਫਿਰ ਮੈਂ ਲੜੀ ਜਾਂਦੀ ਹਾਂ ਵੀ ਆਹ ਏਸੀ ਦਾ ਕੀ ਫਾਇਦਾ। ਹੁਣ ਉਹ ਬੁਲਾਇਆ ਸੀ ਭਾਈਆਂ ਨੂੰ, ਆਉਣਗੇ, ਪਤਾ ਨਹੀਂ ਕੀ ਕਰਨਗੇ, ਦੇਖਦੇ ਹਾਂ, ਦਿਖਾਉਂਦੇ ਹਾਂ।
ਚਲੋ ਜੀ, ਹੁਣ ਮੈਂ ਕੱਦੂ ਚੀਰਦੀ ਹਾਂ, ਉਸ ਤੋਂ ਬਾਅਦ ਮੱਝਾਂ ਨਵ੍ਹਾਊਗਾ ਪਿੰਦਰ। ਬਹੁਤ ਕੰਮ ਹੋਇਆ ਪਿਆ ਹੁਣ, ਗਰਮੀ ਦੇ ਵਿੱਚ ਬੁਰਾ ਹਾਲ ਆ। ਅੱਜ ਮੇਰਾ ਇੰਨਾ ਸਿਰ ਦਰਦ ਕਰਿਆ ਗਰਮੀ ਕਰਕੇ, ਮੈਂ ਸਿਰ 'ਚ ਠੰਡਾ ਪਾਣੀ ਪਾਇਆ, ਫਿਰ ਮੇਰਾ ਸਿਰ ਸੈੱਟ ਹੋਇਆ। ਨਾਲੇ ਮੈਂ ਅੱਜ ਕਿਤੇ ਨਹੀਂ ਗਈ, ਘਰੇ ਸੀ। ਬਾਜ਼ਾਰ ਦਾ ਕੰਮ ਵੀ ਮੈਂ ਕਿਹਾ ਚਲੋ ਕੱਲ੍ਹ ਨੂੰ ਤਾਂ ਸੰਡੇ ਆ, ਹੈ ਨਾ, ਵੀ ਨਾ ਕੋਈ ਹੁਣ ਪਾਰਸਲ ਜਾਣਾ, ਮੰਡੇ ਨੂੰ ਹੀ ਦੇਖਾਂਗੇ। 2 ਦਿਨ, ਕੱਲ੍ਹ ਤੇ ਅੱਜ ਦਾ ਦਿਨ ਰੈਸਟ ਕਰਾਂਗੇ ਆਪਾਂ। ਚਲੋ ਜੀ, ਹੁਣ ਮੈਂ ਦੇਖਦੀ ਹਾਂ ਜਦੋਂ ਭਾਈ ਆਉਣਗੇ, ਏਸੀ ਨੂੰ ਕੀ ਕਹਿੰਦੇ ਨੇ, ਮੱਝਾਂ ਨਵ੍ਹਾਉਣੇ। ਬੱਦਲਬਾਈ ਹੋਈ ਪਈ ਆ, ਗੁੰਮ ਹੋਇਆ ਪਿਆ ਪੂਰਾ, ਜਮੀ ਮੀਂਹ ਨਹੀਂ ਆਉਂਦਾ। ਤੇ ਮੈਨੂੰ ਭੈਣਾਂ ਕਮੈਂਟ ਕਰਦੀਆਂ ਨੇ ਵੀ ਤੁਹਾਡੀ ਫੈਮਿਲੀ ਦੇ ਵਿੱਚ ਵਿੱਚ ਕੌਣ ਨੇ ਜੀ। ਮੇਰੇ ਦੋ ਬੱਚੇ ਨੇ, ਵੱਡੀ ਬੇਟੀ ਹੈ, ਛੋਟਾ ਬੇਟਾ ਹੈ। ਗੁੜੀਆ ਨੇ ਆਪਣੀ ਨੇ ਪਲੱਸ 2 ਕਰ ਲਈ, ਬੇਟਾ ਹਜੇ 10ਵੀਂ 'ਚ ਹੈ। ਤੇ ਸਾਡੇ ਵੀ ਉਹ ਕਹਿੰਦੇ ਨੇ ਵੀ ਤੁਹਾਡੇ ਫੈਮਿਲੀ ਵੀ ਦਿਓਰ ਜੇਠ ਕਿੰਨੇ ਨੇ। ਸਾਡੇ ਇਹ ਸਰਦਾਰ ਜੀ ਹੋਰੀ ਦੋ ਭਰਾ ਨੇ ਜੀ, ਕਮਲ ਤੇ ਅਮਨ ਨੇ ਜਿਹੜੇ। ਹੁਣ ਉਹ ਗਰਮੀ ਕਰਕੇ ਉਹ ਵੀ ਅੰਦਰ ਹੀ ਬੈਠੇ ਰਹਿੰਦੇ ਨੇ, ਥੋੜ੍ਹਾ ਜਿਹਾ ਘੱਟ ਆਉਂਦੇ ਨੇ ਇੱਧਰ। ਸਰਦੀ ਦੇ ਵਿੱਚ ਤਾਂ ਫਿਰਦੇ ਰਹਿੰਦੇ ਨੇ ਇੱਧਰ ਉੱਧਰ ਸਾਰੇ ਇਹ ਛਾਲਾਂ ਮਾਰਦੇ। ਹੁਣ ਬਾਕੀ ਸਕੂਲੋਂ ਹੀ ਆਉਂਦੇ ਨੇ ਬੱਚੇ, ਹੈ ਨਾ, 2-3 ਵਜੇ, ਗਰਮੀ 'ਚ ਆ ਕੇ ਅੰਦਰ ਹੀ ਬੈਠੇ ਰਹਿੰਦੇ ਨੇ, ਇੰਨੀ ਗਰਮੀ 'ਚ ਅੱਕ ਜਾਂਦੇ ਨੇ ਉਹ। ਸਵੇਰੇ 7 ਵਜੇ ਨਿਕਲ ਜਾਂਦੇ ਨੇ ਤਿਆਰ ਹੋ ਕੇ, ਤਾਂ ਕਰਕੇ ਥੋੜ੍ਹਾ ਜਿਹਾ ਇੱਧਰ ਟਾਈਮ ਘੱਟ ਲੱਗ ਰਿਹਾ ਆਉਣ ਜਾਣ ਦਾ ਇਹਨਾਂ ਨੂੰ। ਇਹ ਵੀ ਨਹੀਂ ਜਾਂਦੇ, ਸਾਡੇ ਪਿੰਦਰ ਵੀ 3 ਵਜੇ ਆ ਕੇ ਹੁਣ ਅੰਦਰ ਵੜ ਗਿਆ, ਬਸ 5 ਵਜੇ ਨਿਕਲੂਗਾ ਮੱਝਾਂ ਮੁੱਝਾਂ ਨਵ੍ਹਾ ਕੇ, ਫਿਰ ਅੰਦਰ। ਗਰਮੀ ਜ਼ਿਆਦਾ ਹੋਣ ਕਰਕੇ ਕੋਈ ਨਹੀਂ ਨਿਕਲਦਾ ਬਾਹਰ। ਉਹ ਲੱਕੀ ਨੂੰ ਟੱਕਰੀਂ ਵੀ ਤੇ ਉੱਧਰ ਬਸ ਦੋ ਬੱਚੇ ਉਹਨਾਂ ਦੇ ਨੇ ਜੀ, ਤੇ ਨਨਾਣ ਸਾਡੇ ਹੈ ਨਹੀਂ ਗੀ। ਦੋ ਭਰਾ ਭਰਾ ਹੀ ਸੀ ਸਾਡੇ। ਮੰਮੀ ਦਾ, ਡੈਡੀ ਦਾ ਤੁਹਾਨੂੰ ਪਤਾ ਵੀ 3 ਸਾਲ ਹੋ ਗਏ, ਇੱਕ ਮਹੀਨੇ ਦੇ ਵਿੱਚ ਵਿੱਚ ਦੋਨਾਂ ਦੀ ਡੈਥ ਹੋ ਗਈ। ਇਸ ਕਰਕੇ ਬਸ ਚਾਰ ਮੈਂਬਰ ਅਸੀਂ ਇੱਧਰ ਆ ਫੈਮਿਲੀ 'ਚ, ਚਾਰ ਹੀ ਉੱਧਰ ਨੇ ਜੀ। ਵਧੀਆ, ਚਲੋ ਪਰਮਾਤਮਾ ਦੀ ਕਿਰਪਾ ਨਾਲ ਟਾਈਮ ਹੈ ਜਿਹੜਾ ਲੰਘੀ ਜਾਂਦਾ। ਚਲੋ ਜੀ, ਇੰਨੇ ਭਾਈ ਆਉਂਦੇ ਨੇ, ਮੈਂ ਅੰਦਰੋਂ ਚੱਕ ਚੱਕ ਕਰਦਾ ਮੰਜਾ ਮੁੰਜਾ ਡਾਹ ਕੇ। ਬਸ ਪਤਾ ਸਾਰੇ ਦਿਨ ਪੈ ਜਾਂਦੇ ਨੇ, ਫਿਰ ਉੱਥੇ ਬੈੱਡ ਤੇ ਇੰਨੇ ਜਣਿਆਂ ਨੂੰ ਔਖਾ ਹੋ ਜਾਂਦਾ। ਚਲੋ ਜੀ, ਇੱਧਰ ਏਸੀ ਖੋਲ੍ਹ ਲਿਆ ਭਾਈਆਂ ਨੇ, ਪਤਾ ਨਹੀਂ। ਨਾਲੇ ਅਸੀਂ ਪਹਿਲਾਂ ਸਰਵਿਸ ਕਰਵਾਈ ਸੀ, ਇਹ 'ਚ ਬਹੁਤ ਜ਼ਿਆਦਾ ਮੱਛਰ ਭਰਿਆ ਪਿਆ, ਪਤਾ ਨਹੀਂ ਬਰੀਕ ਬਰੀਕ ਮੱਛਰ ਜਿਹਾ ਇਹ ਖਿੱਚਦਾ ਏਸੀ ਬਾਹਰੋਂ, ਹੈ ਨਾ। ਜਿਹੜੇ ਤਾਂ ਜਿਵੇਂ ਦੂਜੇ ਸਪਲਿਟ ਏਸੀ ਹੁੰਦੇ ਨੇ, ਉਹ ਉੱਪਰ ਲੱਗ ਜਾਂਦੇ ਨੇ, ਇਹ ਸਾਡਾ ਇੱਥੇ ਲੱਗਿਆ ਕਰਕੇ ਨਾ ਇਹ ਬਹੁਤ ਖਿੱਚਦਾ, ਭਰਿਆ ਪਿਆ। ਇਹਨੂੰ ਨਾਲੇ ਅਸੀਂ ਚਲਾਇਆ ਹੀ ਸਰਵਿਸ ਕਰਵਾ ਕੇ ਤੀ, ਪਹਿਲਾਂ ਨਹੀਂ ਕਰਾਇਆ, ਚਲਵਾਇਆ ਸੀ ਵੀ ਆਪਾਂ ਇੱਦਾਂ ਹੀ ਚਲਾ ਲਈਏ। ਅਸੀਂ ਹਰ ਸਾਲ ਹੀ ਸਰਵਿਸ ਕਰਾਉਂਦੇ ਹਾਂ, ਕਦੇ ਵੀ ਨਹੀਂ ਮਿਸ ਮਾਰੀ। ਇਸ ਸਾਲ ਦਾ ਮਹੀਨਾ ਹੋ ਗਿਆ ਹੁਣ, ਆਹ ਵਾਰ ਤਾਂ ਮਹੀਨੇ ਪਹਿਲਾਂ ਸਰਵਿਸ ਹੋਈ ਹੈ ਇਹਦੀ, ਹੁਣ ਫੇਰ ਹੋ ਗਈ, ਮਹੀਨੇ 'ਚ ਦੋ ਹੋ ਗਈਆਂ। ਤੇ ਬਾਕੀ ਦੇਖਦੇ ਹਾਂ ਚਲਵਾ ਕੇ ਵੀ ਹੁਣ ਕਿੱਦਾਂ ਚੱਲੂਗਾ ਇਹ, ਐ ਨਹੀਂ ਪਤਾ ਕੋਈ ਹੋਰ ਫਾਲਟ ਪੈ ਗਿਆ ਹੋਵੇ, ਫੇਰ ਪੰਗਾ ਪੈ ਜੂਗਾ। ਹੁਣ ਨਾ ਗਰਮੀ ਦੇ ਵਿੱਚ ਆਪਾਂ ਖੁਲ੍ਹਾਉਣ ਜੋਗੇ ਹਾਂ ਨਾ, ਵੀ ਫਿਰ ਹਰ ਇੱਕ ਹੀ ਮਿਸਤਰੀ ਹੈ ਜਿਹੜਾ 1-2 ਦਿਨ ਦਾ ਟਾਈਮ ਲੈਂਦਾ ਹੁੰਦਾ ਹੈ ਕੰਮ ਕਰਨ ਨੂੰ, ਗਰਮੀ ਦੇ ਵਿੱਚ ਬਹੁਤ ਔਖਾ ਹੈ। ਚਲੋ ਜੀ, ਉੱਧਰ ਪਿੰਦਰ ਆ ਗਿਆ ਗੱਡੀ ਲੈ ਕੇ, ਇਹ ਪੀਤੀ ਨੂੰ ਛੱਡ ਕੇ ਆਇਆ, ਉਹ ਗਈ ਆਪਦੇ ਨਾਨਕੇ। ਬਸ ਊਈਂ ਬੈਠੀ ਬੈਠੀ ਨੇ ਮਨ ਬਣਾ ਲਿਆ। ਮੈਂ ਉਹਨੂੰ ਕਿਹਾ ਸੀ ਵੀ ਮੈਨੂੰ ਝਾੜੂ ਪੋਚੇ ਦਾ ਔਖਾ ਹੋ ਜਾਂਦਾ ਸਵੇਰੇ, ਕਹਿੰਦੀ ਮੈਂ ਇੱਕ ਦਿਨ ਹੀ ਜਾਊਂਗੀ, ਕੱਲ੍ਹ ਨੂੰ ਸੰਡੇ ਆ, ਉਹਨਾਂ ਦੇ ਬੱਚਿਆਂ ਨੂੰ ਛੁੱਟੀਆਂ ਨੇ।
ਕੌਣ ਆ, ਤੈਨੂੰ ਇਹ ਨਹੀਂ ਪਤਾ ਕੌਣ ਹੈ? ਧਿਆਨ ਨਾਲ, ਧਿਆਨ ਨਾਲ। ਚੱਲ, ਮੂਹਰੋਂ ਲੱਗੂ, ਮੂਹਰੋਂ। ਬਸ, ਬਸ, ਠੀਕ ਹੈ, ਠੀਕ ਹੈ। ਚਲੋ ਜੀ, ਭਾਈ ਏਸੀ ਕਰ ਗਿਆ ਠੀਕ। ਥੋੜ੍ਹੀ ਜਿਹੀ ਨਾ ਉਹ ਕਹਿੰਦੇ ਵੀ ਇਹਦੀ ਪਲੇਟ 'ਚ ਦਿੱਕਤ ਹੈ, ਕੱਟ ਬਾਹਲਾ ਛੇਤੀ ਮਾਰਦਾ 22-23 ਤੇ, ਤਾਂ ਕਰਕੇ ਇਹਦੀ ਕੂਲਿੰਗ ਘੱਟ ਹੈ, ਵੀ 16 ਤੇ ਚਲਾ ਲਓ। ਚੱਲ ਦੇਖਦੇ ਹਾਂ ਹਜੇ। ਹੁਣ ਗਰਮੀ ਜ਼ਿਆਦਾ, ਜੇ ਖੋਲ੍ਹ ਕੇ ਲੈ ਕੇ 2-3 ਦਿਨ ਇਹਨਾਂ ਨੇ ਮੋੜਨੀ ਨਹੀਂ, ਉਦੋਂ ਤੱਕ ਆਪਦਾ ਆਦ ਵਾਲਾ ਨਿਕਲ ਜੂਗਾ। ਐਨੇ ਆਪਾਂ ਕੰਮ ਚਲਾਉਂਦੇ ਹਾਂ। ਉਹ ਕਹਿੰਦੇ ਆਫ ਸੀਜ਼ਨ ਚ ਲੈ ਜਾਵਾਂਗੇ। ਦੇਖੋ ਸਾਡਾ ਸੈਫੀ ਵੀ ਨਹੀਂ ਏਸੀ ਚੋਂ ਨਿਕਲਦਾ, ਭਾਈ ਬੈਠੇ ਤੇ ਆਪਾਂ ਇੱਧਰ ਹੋ ਕੇ ਬਹਿ ਗਿਆ। ਚਲੋ ਜੀ, ਹੁਣ 6:15 ਹੋ ਗਏ, ਮੱਝਾਂ ਦਾ ਮੈਂ ਨਿਬੇੜਤਾ, ਕੱਟੀ ਆਪਾਂ ਨੇ ਚੁੰਘਾਤੀ। ਹਜੇ ਮੱਝ ਨੂੰ ਇੰਨਾ ਦੁੱਧ ਹੈ ਨਹੀਂ ਥੱਲੇ, ਹਨਾ, ਵੀ ਗਰਮੀ ਵੀ ਹੈ ਕੁਛ। ਆਹ ਦੇਖੋ ਆਪਣੀ ਕੱਟੀ ਐਂ ਹੌਂਕਦੀ ਰਹਿੰਦੀ ਹੈ। ਮੈਂ ਦਿਨੇ ਤਾਂ ਇਹਨੂੰ ਕੂਲਰ ਲਾਤਾ ਤੀ। ਮੱਝਾਂ ਕਰਤੀਆਂ ਬੰਦ ਮੱਛਰਦਾਨੀ 'ਚ। ਹੁਣ ਆਪਾਂ ਬਣਾਉਂਦੇ ਹਾਂ ਸਬਜ਼ੀ। ਆ ਗੇਟ ਅੜਾਇਆ ਪਿੰਦਰ। ਮੈਂ ਕੱਦੂ ਦੀ ਬਣਾਉਣੀ ਆ ਸਬਜ਼ੀ ਤੇ ਹਾਏ ਹਾਏ, ਗਰਮੀ ਬਹੁਤ ਹੋਈ ਪਈ ਆ। ਮੈਂ ਨਾ ਇੱਕ ਭੈਣਾਂ ਨੂੰ ਕਿ ਮੈਂ ਸ਼ਾਮ ਨੂੰ ਵੀਡੀਓ ਕਿਉਂ ਅਪਲੋਡ ਕਰਨੋਂ ਹਟ ਗਈ, ਇਹਦਾ ਕਾਰਨ ਕੀ ਹੈ ਜੀ? ਪਤਾ ਕੀ ਹੈ, ਜਿਵੇਂ ਆਦੇ ਹੁਣ ਸ਼ਾਮ ਹੋ ਗਈ, ਮੈਂ ਕੰਮ ਕਰਨ ਦਾ ਆਪਣਾ ਪ੍ਰੈਸ ਜ਼ਿਆਦਾ ਹੋ ਜਾਂਦਾ ਟਾਈਮ, ਤੇ ਮੇਰੀ ਲੱਤ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਜੀ, ਜ਼ਿਆਦਾ ਪੇਨ ਹੁੰਦਾ, ਫਿਰ ਮੈਨੂੰ ਘਬਰਾਹਟ ਹੁੰਦੀ ਹੈ। ਮੈਥੋਂ ਵੀਡੀਓ ਸ਼ਾਮ ਨੂੰ ਨਹੀਂ ਐਡੀਟਿੰਗ ਵਗੈਰਾ ਟਾਈਮ ਤੇ ਹੁੰਦੀ, 9-9, 10-10 ਵੱਜ ਜਾਂਦੇ ਨੇ ਅਪਲੋਡਿੰਗ ਹੋਣ ਤੇ ਫਿਰ ਜਦੋਂ ਸ਼ਾਮ ਨੂੰ। ਇਸ ਕਰਕੇ ਮੈਂ ਹੁਣ ਵੀਡੀਓ ਹੈ ਜਿਹੜੀ ਆਪਣੀ ਸਵੇਰੇ ਨਾ 8 ਵਜੇ ਅਪਲੋਡ ਕਰਿਆ ਕਰੂੰਗੀ ਜੀ। ਸ਼ਾਮ ਨੂੰ ਐਂ ਵੀ ਰਾਤ ਨੂੰ ਅੰਦਰ ਆਪਦਾ ਬਣਾ ਕੇ ਰੱਖ ਲਏ ਤੇ ਆਰਾਮ ਨਾਲ ਅੰਦਰ ਏਸੀ 'ਚ ਪੈ ਕੇ ਐਡੀਟਿੰਗ ਵਗੈਰਾ ਕਰਕੇ ਰੱਖ ਲਏ। ਤੇ ਹੁਣ ਮੈਂ ਸਵੇਰੇ ਅਪਲੋਡ ਕਰਿਆ ਕਰੂੰ। ਭੈਣਾਂ ਨੂੰ ਪਲੀਜ਼ ਰਿਕਵੈਸਟ ਹੈ ਜੀ, ਤੁਸੀਂ 8 ਵਜੇ ਤੋਂ ਬਾਅਦ, 8 ਵਜੇ ਸਹੀ ਆਪਣੀ ਵੀਡੀਓ ਆਇਆ ਕਰੂਗੀ ਜੀ। ਹੁਣ ਤੁਹਾਨੂੰ ਪਤਾ ਹੀ ਹੈ, ਮੈਨੂੰ ਮਜਬੂਰੀ ਹੋਈ ਪਈ ਹੈ ਜੀ, ਕੰਮ ਬਹੁਤ ਜ਼ਿਆਦਾ ਉੱਪਰ ਦੀ ਹੋ ਰਿਹਾ। ਸਰਦਾਰ ਜੀ ਬਸ ਆਏ, ਆਉਣ ਸਾਰ ਕੱਪੜੇ ਬਦਲੇ, ਪਾਣੀ ਪੀ ਕੇ ਨਾਲ ਦੀ ਨਾਲ ਖੇਤ ਚਲੇ ਗਏ। ਮੇਰੇ ਕੋਲ ਟਾਈਮ ਦੀ ਕਮੀ ਪੈ ਰਹੀ ਹੈ ਥੋੜ੍ਹਾ ਜਿਹਾ, ਮੇਰਾ ਸਰੀਰ ਕੰਡਮ ਹੈ ਤਾਂ ਕਮੀ ਪੈ ਰਹੀ ਹੈ, ਨਹੀਂ ਤਾਂ ਮੈਂ ਕੰਮ ਕੁੰਮ ਨੂੰ ਤਾਂ ਕੋਈ ਆਪਾਂ ਗੌਲਦੇ ਨਹੀਂ ਤੀ, ਵਿੱਚ ਹੀ ਚੱਲੀ ਜਾਂਦਾ ਹੁੰਦਾ ਸੀ। ਤਾਂ ਕਰਕੇ ਮੈਂ ਵੀਡੀਓ ਸਵੇਰੇ ਅਪਲੋਡ ਕਰਿਆ ਕਰੂੰਗੀ ਜੀ ਇਹ Rajwinder vlog ਚੈਨਲ ਤੇ। ਹੋ ਸਕਦਾ ਵੀ ਸੂਟਾਂ ਦੀ ਵੀਡੀਓ ਹੈ ਜਿਹੜੀ ਉਹ ਆਪਾਂ ਸ਼ਾਮ ਨੂੰ ਕਰ ਲਿਆ ਕਰੀਏ ਆਰਕੇ ਬੁਟੀਕ ਤੇ, ਵੀ ਉਹ ਦਿਨ ਦੇ ਵਿੱਚ ਆਰਾਮ ਨਾਲ ਬੈਠ ਕੇ ਵੀਡੀਓ ਤਿਆਰ ਹੋ ਜਾਂਦੀ ਹੈ, ਹੈ ਨਾ। ਚਲੋ ਉਹਦਾ ਹਜੇ ਕੋਈ ਉਹ ਇੰਨਾ ਆਪਣਾ ਚੈਨਲ ਚੱਲਿਆ ਨਹੀਂ ਹੋਇਆ ਤੇ ਕਸਟਮਰ ਆਪਣੇ ਵਿਊਅਰਸ ਨੇ ਜਿਹੜੇ ਘੱਟ ਜੁੜੇ ਹੋਏ ਨੇ, ਕਦੇ ਵੀਡੀਓ ਪੈ ਗਈ, ਕਦੇ ਨਾ ਪੈ ਗਈ, ਇਸ ਤਰ੍ਹਾਂ ਹੋਊਗਾ। ਵੀ ਮੇਰਾ ਇਹੀ ਕਾਰਨ ਹੈ ਵੀ ਮੈਂ ਵੀਡੀਓ ਅਪਲੋਡ ਸ਼ਾਮ ਨੂੰ ਨਹੀਂ ਕਰਦੀ, ਤਾਂ ਕਰਕੇ ਵੀ ਮੈਨੂੰ ਸਵੇਰੇ ਵੀਡੀਓ ਅਪਲੋਡ ਕਰਨ 'ਚ ਈਜ਼ੀ ਲੱਗਦਾ। ਸਵੇਰੇ ਪਤਾ ਆਪਾਂ 4:30, 5 ਵਜੇ ਉੱਠ ਕੇ। ਪਿੰਦਰ, ਉਹ ਤੇਰੀ ਮੱਛਰਦਾਨੀ ਚੱਕਤੀ, ਕੀ ਕਰਕੇ ਆਇਆ? ਖੜ ਜਾ। ਉਹ ਦੇਖ ਲਾ, ਐਂ ਨੇ ਬੱਚਿਆਂ ਦੇ ਕੰਮ। ਆਹ ਦੇਖ ਲੈ, ਆ ਜਾ ਤੇਰੇ ਕੰਮ। ਆਹ ਕੀ ਕਰਿਆ ਅੱਜ? ਆਹ ਕਰਤੀ ਇਕੱਠੀ। ਇੰਨਾ ਨੇੜੇ ਤੀ ਇਹ?
ਉੱਥੇ ਜਾਓ ਮੇਰੇ ਕੋਲੇ।
ਕਰ ਠੀਕ ਇਹਨੂੰ।
ਬਾਹਲੀਆਂ ਆ ਨੇ, ਇੱਥੋਂ ਵਾਲੀ ਨੇੜੇ ਹੋਊ ਇਹ। ਆ ਇੱਟ ਤੀ ਜਿਹੜੀ ਤੇਰੀ ਜੀਭ ਨਾਲ ਖਿੱਚ ਲਈ ਇਹਨੇ। ਨਾ ਹੱਡਾਂ ਤੇ ਕਾਹਨੂੰ ਮਾਰਦਾ ਕਰ।
ਐ ਠੰਡ ਮਿਲੂਗਾ ਇਹਨੂੰ ਖਿੱਚ ਕੇ, ਘੰਟਾ ਹੋ ਗਿਆ ਖਪਦੀ ਨੂੰ।
ਹੋਰ ਮੁੰਡੇ ਨੂੰ ਗਰਮੀ ਆ ਗਈ। ਚੱਕ ਬਈ, ਮਾਂਗਰ ਖਿੱਚ ਕੇ ਕੱਸ ਕੇ ਜੇ ਲਾ ਦੇ। ਬਸ ਹੁਣ ਹਟ ਜਾ, ਦੁੱਗਣਾ ਕੰਮ ਬਸ ਰਹਿਣ ਦੇ, ਮੈਂ ਕਰ ਦੂੰ। ਐਂ ਤਾਂ ਮੈਂ ਤੁਹਾਨੂੰ ਕਹਿੰਦੀ ਨਹੀਂ ਹੁੰਦੀ ਕੰਮ ਨੂੰ। ਕੁੱਟ ਕਟੱਪ ਕਰਨ ਲੱਗ ਜਾਂਦੇ ਨੇ।
ਖੜ ਜਾ ਤੂੰ, ਉਹ ਤਾਂ ਖਿੱਚਦੀ ਨਹੀਂ ਕੋਈ ਹੋਰ।
ਫਿਰ ਤੂੰ ਨੇੜੇ ਲਾ ਕੇ ਗਿਆ ਅੱਜ।
ਕਿੱਥੇ ਲਾ ਗਿਆ? ਉੱਥੇ ਸੀ।
ਅੱਗੇ ਤਾਂ ਕਦੇ ਨੇ ਖਿੱਚੀ ਨਹੀਂ। ਉਰੋਂ ਕੋਈ ਨਹੀਂ ਗਈ ਇਹ ਇੱਟ, ਗੱਪ ਮਾਰਦਾ ਤੂੰ।
ਆ ਕਿੱਥੇ ਕਿੱਥੋਂ ਨੇ ਆ ਵਿਚਾਲੇ ਹੁੰਦੀ ਹੈ।
ਫਿਰ ਇੱਥੇ ਤਾਂ ਇਹ ਆਊਗੀ ਆਊਗੀ, ਐਡੀ ਵੱਡੀ ਕੱਟੀ ਹੈ ਹੁਣ। ਚੱਲ ਕਰ ਚੰਗਾ ਲੋਟ। ਹਾਂ, ਐ ਖੜ ਜਾ, ਪਿੰਦਰ ਖੜਨਾ ਸਿਖਾਊਗਾ ਤੈਨੂੰ। ਹਾਏ ਹਾਏ। ਚਲੋ ਜੀ, ਕਿੰਨਾ ਕੰਮ ਕਰਨਾ ਔਖਾ ਬੱਚਿਆਂ ਨੂੰ, ਗਰਮੀ ਦੇ ਵਿੱਚ ਬਹੁਤ ਘਬਰਾਹਟ ਕਰਦੇ ਨੇ। ਚਲੋ ਜੀ, ਹੁਣ ਮੈਂ ਕੱਦੂ ਚੀਰਤਾ, ਪਿਆਜ਼ ਚੀਰਦੀ ਹਾਂ। ਉਸ ਤੋਂ ਬਾਅਦ ਹਾਏ ਹਾਏ, ਮੈਂ ਵੀ ਠੰਡੀ ਹਵਾ ਲੈ ਲਾਂ 2 ਮਿੰਟ, ਬੁਰਾ ਹਾਲ ਹੋਇਆ ਪਿਆ। ਦਾਲ ਰੱਖ ਕੇ ਆਪਾਂ ਫਿਰ ਰੋਟੀ ਬਣਾਵਾਂਗੇ। ਹੁਣ ਮੈਨੂੰ ਐ 2 ਮਿੰਟ ਨਹੀਂ ਖੜਿਆ ਜਾਂਦਾ, ਇੰਨੀ ਪੇਨ ਹੋ ਰਹੀ ਹੈ ਦਰਦ ਦੇ ਵਿੱਚ, ਸੌਰੀ, ਲੱਤ ਦੇ ਵਿੱਚ ਇੰਨੀ ਪੇਨ ਹੋ ਰਹੀ ਹੈ, ਬੁਰਾ ਹਾਲ ਹੈ ਕਿ ਗਰਮੀ ਨੇ ਇੰਨਾ ਬੁਰਾ ਹਾਲ ਕਰਿਆ। ਸਾਡੇ ਤਾਂ ਮੀਂਹ ਵੀ ਨਹੀਂ ਪੈ ਰਿਹਾ ਚੱਜ ਨਾਲ। ਮੈਂ ਤਾਂ ਸਾਰਾ ਦਿਨ ਫੋਨ ਤੇ ਹੀ ਭਰ ਭਰ ਦੇਖਦੀ ਰਹਿੰਦੀ ਹਾਂ ਕਿੱਦੇ ਮੀਂਹ ਆਊਗਾ, ਕਿੱਦੇ ਮੀਂਹ ਆਊਗਾ। ਉਹ ਮੀਂਹ ਵੀ 40-50% ਹੁੰਦਾ, ਉਹ ਕਿਧਰੇ ਹੋਰ ਹੀ ਲੰਘ ਜਾਂਦਾ, ਸਾਡੇ ਉਹ ਵੀ ਨਹੀਂ ਆਉਂਦਾ। ਹਾਏ ਹਾਏ। ਚਲੋ ਜੀ, ਹੁਣ ਵੱਜ ਗਏ 6:30, ਮੈਂ ਦਾਲ ਸਬਜ਼ੀ ਕਰਦੀ ਹਾਂ। ਤੇ ਤੁਸੀਂ ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਵੀ ਆਪਣੀ ਸਵੇਰੇ ਵੀਡੀਓ 8 ਵਜੇ ਆਇਆ ਕਰੂਗੀ। ਤੁਸੀਂ ਦਿਨ ਦੇ ਵਿੱਚ ਆਰਾਮ ਨਾਲ ਕੰਮ ਧੰਦਾ ਨਿਬੇੜ ਕੇ ਫ੍ਰੀ ਹੋ ਕੇ ਠੰਡ ਦੇ ਵਿੱਚ ਬੈਠ ਕੇ ਦੇਖਿਆ ਕਰੋ। ਸ਼ਾਮ ਨੂੰ ਮੈਨੂੰ ਵੀ ਪਤਾ ਥੋੜ੍ਹਾ ਜਿਹਾ ਨਾ 9 ਵੱਜ ਜਾਂਦੇ ਨੇ ਭੈਣਾਂ ਨੂੰ ਕੰਮ ਕਰਦੀਆਂ ਨੂੰ, ਉਸ ਤੋਂ ਬਾਅਦ ਆਪਾਂ ਨੇ ਬੱਚਿਆਂ ਦਾ ਕੰਮ ਵੀ ਹੁੰਦਾ, ਜਿਨ੍ਹਾਂ ਦੇ ਛੋਟੇ ਬੱਚੇ ਨੇ ਬੱਚਿਆਂ ਨੂੰ ਵੀ ਪੜ੍ਹਾਉਣਾ ਹੈ ਤੇ ਥੱਕ ਕੇ ਡਿੱਗ ਜਾਂਦੀਆਂ ਨੇ ਗਰਮੀ ਦੇ ਵਿੱਚ। ਇਸ ਕਰਕੇ ਆਪਾਂ ਸਵੇਰੇ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਤੁਸੀਂ ਸਵੇਰੇ ਜ਼ਰੂਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਨਾਲੇ ਆਪਣੇ ਚੈਨਲ ਨੂੰ ਸਪੋਰਟ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।